ਹਾਂਜੀ ਅੱਜ ਸਾਡਾ ਯੋਧ ਨਸ਼ਾ ਵਿਰੋਧ ਦੇ ਪਹਿਤ ਐਸਓ ਆਪਰੇਸ਼ਨ ਪੂਰੇ ਪੰਜਾਬ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਅਸੀਂ ਚਲਾ ਰਹੇ ਹਾਂ ਇਹਦੇ ਵਿੱਚ ਅੱਜ ਸਾਡੇ ਥਾਣੇ ਝੰਡੇਆਲੇ ਦਾ ਪਿੰਡ ਧਾਰੜਾ ਜਿਹੜਾ ਵੀ ਇੱਥੇ ਕਾਫੀ 500 ਬੰਦੇ ਬਦਨਾਮ ਹੈਗੇ ਉਹਨਾਂ ਦੀ ਘਰ ਦੀ ਅਸੀਂ ਸਰਚ ਕਰ ਰਹੇ ਹਾਂ ਇਹ ਪੁਲੀਸ ਆਊਟਰੀਜਨ ਦੀ ਫੋਰਸ ਲੈ ਸਰ ਕੋਈ ਬਰਾਮਦਗੀ ਹੋਈ ਹੋਈ ਫਿਲਹਾਲ ਜੇ ਕੋਈ ਟੋੜਾ ਟਾਈਮ ਹੀ ਹੋਇਆ ਜੇ ਸਰਚ ਚੱਲ ਰਹੀ ਆ ਜਦੋਂ ਬਰਾਮਦਗੀ ਹੋਈ ਤੁਹਾਨੂੰ ਤੁਹਾਡੇ ਨੋਟਿਸ ਚ ਲਿਆਂਦਾ ਜਾਵੇ ਸਰ ਆਮ ਪਬਲਿਕ ਨੂੰ ਕਿਸੇ ਚੁੱਕ ਆਮ ਪਬਲਿਕ ਨੂੰ ਵੀ ਇਹੀ ਹੈ ਵੀ ਜਿਹੜੇ ਮਾੜੇ ਬੰਦੇ ਆ ਕੰਮ ਕਰਦੇ ਆ ਪਿੰਡਾਂ ਦੇ ਵਿੱਚ ਬੱਚਿਆਂ ਦਾ ਫਿਊਚਰ ਖਰਾਬ ਕਰਦੇ ਆ ਪਿੰਡ ਵਾਲਿਆਂ ਨੂੰ ਵੀ ਇਹੀ ਰਿਕੁਐਸਟ ਆ ਵੀ ਸਾਰੇ ਜਣੇ ਇਕੱਠੇ ਹੋ ਕੇ ਇਹਨਾਂ ਦਾ ਵਿਰੋਧ ਕਰੋ ਪਲੱਸ ਸਾਡੀ ਹੈਲਪ ਦੇ ਨਾਲ ਇਹਨਾਂ ਦੇ ਉੱਤੇ ਵੱਧ ਤੋਂ ਵੱਧ ਕਾਰਵਾਈ ਕਰੋ ਸਰ ਜੋ ਪੀਲੇ ਪੰਜਾ ਚੱਲ ਰਿਹਾ ਉਹਦਾ ਬਾਰੇ ਪੀਲੇ ਪੰਜੇ ਦਾ ਇਹ ਹੈ ਜੀ ਉਹ ਪੂਰਾ ਪ੍ਰੋਪਰ ਚੈਨਲ ਚੱਲਦਾ ਕਈ ਲੋਕਾਂ ਨੇ ਜਿੱਦਾਂ ਪਿੰਡ ਦੀਆਂ ਪੰਚਾਇਤ ਦੀ ਜਗ੍ਹਾ ਤੇ ਉੱਤੇ ਕਬਜ਼ਾ ਕਰ ਲਿਆ ਤੇ ਨਸ਼ਾ ਵੇਚ ਕੇ ਉੱਤੇ ਪ੍ਰਾਪਰਟੀਆਂ ਬਣਾਈਆਂ ਉਹ ਪ੍ਰੋਪਰ ਚੈਨਲ ਜੋ ਕਾਨੂੰਨ ਦੇ ਮਤਾਬਿਕ ਹੈਗਾ ਉਹ ਅਸੀਂ ਪ੍ਰੋਸੀਜਰ ਅਡਾਪਟ ਕਰਦੇ ਇਹਦੇ ਵਿੱਚ ਮਾਲ ਮਹਿਕਮਾ ਪਲੱਸ ਬੀਡੀਪੀਓ ਸਾਹਿਬ ਬੀਡੀਪੀਓ ਸਾਹਿਬ ਮਾਨਯੋਗ ਡੀਸੀ ਸਾਹਿਬ ਦੇ ਹੁਕਮ ਦੇ ਨਾਲ ਜਿਹੜਾ ਉਹ ਇਲੀਗਲ ਪ੍ਰਾਪਰਟੀ ਤੇ ਕਬਜ਼ਾ ਪਤਾ ਕਰਕੇ ਤੇ ਫਿਰ ਪੁਲਿਸ ਦੀ ਅਮਦਦ ਦੇ ਨਾਲ ਉਹ ਅਸਿਕਾਰੇ